ਹੈਗਾ, ਲੇਕ ਹੈਗੀ ਆ। ਤੇ ਚੀਮਾ ਬਾਈ ਜੀ ਹੋਣਾਂ ਦਾ ਵੀ ਧੰਨਵਾਦ। ਕੰਬ ਰਹੇ ਨੇ ਇਸ ਟਾਈਮ ਪੂਰੀ ਤਰ੍ਹਾਂ ਤੇ ਇੰਨਾ।
ਸੋ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ। ਤੁਹਾਡੇ ਪੈਰਾਂ ਤੇ ਸਿਜਦਾ ਕਰਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਸਾਡਾ ਆਇਰਲੈਂਡ ਦਾ ਟੂਰ ਚੱਲ ਰਿਹਾ ਹੈ ਤੇ ਅੱਜ ਸੀਗਾ ਸਾਡਾ second day in Athlone city. Athlone city ਦੇ ਵਿੱਚ ਅਸੀਂ ਰਾਤ ਠਹਿਰੇ ਸੀ ਆਪਣੇ ਦੋਸਤਾਂ ਦੇ ਘਰ, ਸੱਜਣਾ ਮਿੱਤਰਾਂ ਦੇ ਘਰ, ਤੇ ਅੱਜ ਦੀ ਸਾਡੀ Location ਹੈ ਜੀ Hotel Hadsonbay. This is a luxury river side hotel in Athlone city. ਬਹੁਤ ਹੀ ਵਧੀਆ Lexury Hotel ਹੈ ਤੇ ਇੱਥੋਂ ਦੀ Location ਦੇਖ ਕੇ ਤੁਸੀਂ ਹੈਰਾਨ ਹੋ ਜਾਵੋਗੇ। ਆਓ ਜੀ, ਸ਼ੁਰੂ ਕਰਦੇ ਹਾਂ ਵੀਡੀਓ।
ਸੋ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸੋ ਅੱਜ Athlon ਤੋਂ ਅੱਗੇ ਇੱਕ ਜਗ੍ਹਾ ਹੈਗੀ ਹੈ, ਚੀਮਾ ਬਾਈ ਜੀ ਸਾਨੂੰ ਗੁਰਪ੍ਰੀਤ ਭਾਜੀ ਇੱਥੇ ਲੈ ਕੇ ਆਏ ਨੇ। ਸੋ ਬਹੁਤ ਹੀ ਵਧੀਆ ਵਿਊ ਆ Hotel ਤੋਂ ਬਾਹਰ ਦਾ, ਤੇ ਆਓ ਨਜ਼ਾਰਾ ਲਓ ਤੇ ਲੁਤਫ ਉਠਾਓ ਜੀ Location ਦਾ।
ਸੋ ਦੋਸਤੋ, ਅਸੀਂ ਖੁਦ ਸੈਲਫ ਡਰਾਈਵ ਕਰਕੇ ਜੇਕਰ ਡਬਲਿਨ ਤੋਂ ਅਸੀਂ Athlon ਸਿਟੀ ਦੇ ਵਿੱਚ ਜਾਂਦੇ ਹਾਂ ਤਾਂ ਦੋ ਘੰਟੇ ਦੀ ਡਰਾਈਵ ਤੋਂ ਬਾਅਦ ਅਸੀਂ ਪਹੁੰਚਦੇ ਹਾਂ ਜੀ ਇਸ ਖੂਬਸੂਰਤ Location Athlon ਸਿਟੀ ਦੇ ਵਿੱਚ Hotel ਹੈਡਸਨ ਬੇ। ਸੋ ਦੋਸਤੋ, ਇਹ ਇੱਕ Golf ਸਟੇਸ਼ਨ ਵੀ ਹੈ ਜਿੱਥੇ ਲੋਕਾਂ ਵੱਲੋਂ, ਤੁਹਾਨੂੰ ਪਤਾ ਹੈ ਕਿ ਆਇਰਿਸ਼ ਲੋਕ ਜਿਹੜੇ ਨੇ, ਗੋਰੇ ਲੋਕ ਨੇ, ਉਹ Golf ਨੂੰ ਜਿਹੜਾ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਸੋ ਇੱਥੇ ਗਰਾਊਂਡਸ ਬਣੀਆਂ ਹੋਈਆਂ ਨੇ Golf ਦੀਆਂ। ਸੋ ਇੰਜੋਇਮੈਂਟ ਕਰਨ ਵਾਸਤੇ ਹਰ ਜਗ੍ਹਾ ਦੇ ਉੱਤੇ ਜਿਹੜਾ ਪੂਰਾ ਖਾਸ ਪ੍ਰਬੰਧ ਜਿਹੜਾ ਹੈ ਕੀਤਾ ਗਿਆ। ਠੰਡੀਆਂ ਹਵਾਵਾਂ ਜਿਹੜੀਆਂ ਨੇ ਉਹ ਬਾਹਰ ਨਿਕਲਦਿਆਂ ਸਾਰ ਹੀ ਜਿਹੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਚਾਰੇ ਪਾਸੇ ਖੁੱਲ੍ਹਾ ਮੈਦਾਨ।
ਸੋ ਦੋਸਤੋ, ਬਹੁਤ ਹੀ ਵਧੀਆ ਵਿਊ ਆ। ਜਿਸ ਤਰ੍ਹਾਂ ਮੈਨੂੰ ਤੇ ਇਦਾਂ ਫੀਲ ਹੋ ਰਿਹਾ ਵੀ ਜਿਹੜੇ ਵਾਈਸ ਸਿਟੀ ਗੇਮ ਜਿਨ੍ਹਾਂ ਨੇ ਖੇਡੀ ਆ, G T A game ਖੇਡੀ ਆ, ਤੇ ਉਹਦੇ ਵਿੱਚ ਇੱਕ ਮਿਸ਼ਨ ਲੱਗਦਾ ਹੁੰਦਾ ਹੈ ਜਿਹੜਾ ਅੱਗੇ ਜਾ ਕੇ ਇੱਕ ਜਿਹੜਾ ਟਾਰਗੇਟ ਆਪਣਾ ਅਚੀਵ ਕਰਨਾ ਹੁੰਦਾ ਆ। ਤੇ Golf ਜਿਹੜਾ ਇੱਥੇ ਚੱਲਦਾ ਹੈ, ਬੈਕ ਸਾਈਡ ਤੁਸੀਂ ਜਿੰਨੀ ਵੀ ਗਰਾਊਂਡਸ ਦੇਖ ਰਹੇ ਹੋ, ਸਾਰਾ Golf ਖੇਡਿਆ ਜਾਂਦਾ ਹੈ ਇਹਨਾਂ ਜਗ੍ਹਾ ਦੇ ਉੱਤੇ। ਸੋ ਹਾਂਜੀ ਦੋਸਤੋ, ਅੱਜ ਸਾਡੇ ਚੀਮਾ ਬਾਈ ਜੀ ਔਰ ਨਾਲ ਗੁਰਪ੍ਰੀਤ ਵੀਰ ਜੀ ਔਰ ਨਾਲ ਸਾਡੇ ਸਤਨਾਮ ਵੀਰ ਜੀ, ਸਤਨਾਮ ਵੀਰ ਜੀ, ਇਹ ਸਾਨੂੰ ਲੈ ਕੇ ਆਏ ਨੇ। Location ਹੈ ਇੱਕ ਬਹੁਤ ਹੀ ਵਧੀਆ ਆਇਰਲੈਂਡ ਦੇ ਵਿੱਚ। ਸੋ ਭਾਜੀ, ਕਿਹੜੀ Location ਹੈ, ਇਹਦਾ ਕੀ ਨਾਂ ਆ? ਸੋ ਦੋਸਤੋ, ਠੰਡੀਆਂ ਹਵਾਵਾਂ ਇੱਕਦਮ, ਇੱਥੇ ਜੂਨ ਦਾ ਮਹੀਨਾ ਚੱਲ ਰਿਹਾ। ਤੇ ਸੁਰਿੰਦਰ ਸਿੰਘ ਜੀ, ਕਿੱਦਾਂ ਦਾ ਨਜ਼ਾਰਾ ਫਿਰ ਠੰਡ ਦਾ?
ਠੰਡ ਬਹੁਤ ਜ਼ਿਆਦਾ ਹੈ।
ਠੰਡ ਇੰਨੀ ਕੁ ਜ਼ਿਆਦਾ ਆ ਕਿ ਜਿਹੜੀਆਂ ਹਵਾਵਾਂ ਇੰਨੀਆਂ ਬਹੁਤ ਜ਼ਿਆਦਾ ਠੰਡੀਆਂ। ਸਾਹਮਣੇ ਇੱਕ ਲੇਕ ਆ, ਸਮੁੰਦਰ ਦਾ ਇੱਕ ਵੱਖਰਾ ਪਾਰਟ ਜਿਹੜਾ ਇੱਥੇ ਬਣਿਆ ਹੋਇਆ। ਸੋ ਇਹ ਆਇਰਲੈਂਡ ਦੀ ਬੜੀ ਹੀ ਜ਼ਿਆਦਾ ਬੀ ਕੁਆਇਟ ਜਿਹੜੀ ਜਗ੍ਹਾ ਆ ਮੰਨੀ ਜਾਂਦੀ ਆ। ਸੋ ਚਾਰੇ ਪਾਸੇ ਤੁਹਾਨੂੰ ਦਿਖਾ ਰਹੇ ਇਹਦਾ ਮਾਹੌਲ। ਸਿੰਘ ਸਾਡੇ ਅੱਗੇ ਚਲੇ ਗਏ ਇਹਨਾਂ ਨਾਲ ਦੇ ਜਿਹੜੇ ਲੈ ਕੇ ਆਏ ਸੀ, ਤੇ ਸੁਰਿੰਦਰ ਸਿੰਘ ਹੁਣੀ ਕੰਬ ਰਹੇ ਨੇ ਇਸ ਟਾਈਮ ਪੂਰੀ ਤਰ੍ਹਾਂ।
ਤੇ ਇੰਨਾ ਸ਼ੁਕਰ ਆ ਕਿ ਆਪਾਂ ਜੈਕਟਸ ਵਗੈਰਾ ਜਿਹੜੀਆਂ ਲੈ ਆਏ ਸੀਗੇ ਨਾਲ ਇੱਕ ਇੱਕ, ਜਿਹਦਾ ਕਰਕੇ ਥੋੜਾ ਬਚਾਇਆ। ਸ਼ਾਇਦ ਵੌਇਸ ਦੀ ਪ੍ਰੋਬਲਮ ਆ ਰਹੀ ਹੋਏਗੀ ਕਿਉਂਕਿ ਹਵਾ ਬਹੁਤ ਜ਼ਿਆਦਾ ਆ ਤੇ ਨੋਇਸ ਤੁਹਾਨੂੰ ਜਿਹੜੀ ਆ ਏਅਰ ਦੀ ਇੱਥੇ ਆ ਰਹੀ ਆ।
ਸੋ ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਆਇਰਲੈਂਡ ਇੱਕ ਬਹੁਤ ਹੀ ਵਧੀਆ ਟੂਰਿਸਟ ਪਲੇਸ ਵੀ ਹੈ ਤੇ ਇੱਥੇ Athlon ਜਿਹੜਾ ਇੱਕ ਇਕੱਲਾ ਰਿਜ਼ੋਰਟ ਹੀ ਨਹੀਂ ਆ, Athlon ਦੇ ਵਿੱਚ ਜਿਹੜਾ Hadsonbay Hotel ਆ। ਸੋ ਇੱਥੇ ਦੋਸਤੋ Golf Course ਜਿਹੜਾ ਆ, ਤਕਰੀਬਨ ਅਠਾਰਾਂ ਹੋਲਸ ਜਿਹੜੇ ਨੇ ਇੱਥੇ Golf ਦੀਆਂ ਪਲੇਸ ਜਿਹੜੇ Course ਵੀ ਕਰਾਇਆ ਜਾਂਦਾ ਔਰ ਗੇਮਸ ਲੱਗਦੀਆਂ ਨੇ ਬਹੁਤ ਬਹੁਤ। ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਪ੍ਰੈਕਟਿਸ ਕਰ ਰਹੇ ਨੇ Golf ਦੀ ਔਰ ਚਾਰੇ ਹੀ ਪਾਸੇ ਲੋਕ ਇੰਜੋਇਮੈਂਟ ਇਸ Golf ਦਾ ਨਜ਼ਾਰਾ ਲੈ ਰਹੇ ਨੇ, ਕੁਦਰਤ ਦਾ ਜਿਹੜਾ ਉਹ ਨਜ਼ਾਰਾ ਲੁਤਫ ਉਠਾ ਰਹੇ ਨੇ। ਚਾਰੇ ਪਾਸੇ ਬਹੁਤ ਹੀ ਵਧੀਆ ਐਨਵਾਇਰਮੈਂਟ ਸਾਨੂੰ ਮਿਲਦਾ। ਸੋ ਇੱਕ ਰਿਵਰ ਸਾਈਡ ਵੀ ਹੈ ਜਿੱਥੇ ਕਿ ਵਾਤਾਵਰਨ ਜਿਹੜਾ ਆ, ਮੌਸਮ ਜਿਹੜਾ ਸਹੀ ਹੋਵੇ ਤਾਂ ਉਸ ਦਿਨ ਜਿਹੜੀ ਹੈ ਬੋਟਿੰਗ ਵੀ ਹੁੰਦੀ ਹੈ।
ਸੋ ਬੋਟਿੰਗ ਪੁਆਇੰਟ ਹੈ ਦੋਸਤੋ ਜਿੱਥੇ।
ਆਪਣੇ ਜਿਹੜੇ ਪਰਸਨਲ ਪ੍ਰਾਈਵੇਟ ਜਿਹੜੇ ਨੇ ਇੱਥੋਂ ਦੇ ਲੋਕਾਂ ਨੇ ਆਪਣੇ ਯਾਟਸ ਜਿਹੜੇ ਛੋਟੇ ਛੋਟੇ ਕਰੂਜ਼ ਜਿਹੜੇ ਨੇ ਉਹ ਰੱਖੇ ਹੋਏ ਨੇ ਇੰਜੋਏ ਕਰਨ ਵਾਸਤੇ ਸਮੁੰਦਰ ਦੇ ਵਿੱਚ ਰਿਵਰ ਸਾਈਡ। ਸੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਕ ਜਿਹੜੀ ਰਿਵਰ ਜਿਹੜਾ ਸਮੁੰਦਰ ਦਾ ਇੱਕ ਹਿੱਸਾ ਜਿਹੜਾ ਇੱਥੇ ਬਣਿਆ ਹੋਇਆ ਉਹਦੀ ਸਾਈਡ। ਸੋ ਦੋਸਤੋ, ਇਹ ਸਮੁੰਦਰ ਦਾ ਹੀ ਇੱਕ ਹਿੱਸਾ ਜਿਹੜਾ ਆ ਇਸ ਜਗ੍ਹਾ ਦੇ ਉੱਤੇ ਜਿਹੜਾ ਬਣਿਆ ਹੋਇਆ ਰਿਵਰ ਸਾਈਡ ਜਾਂ ਇੱਕ ਲੇਕ ਦਾ ਪੁਆਇੰਟ ਇਹਨੂੰ ਕਹਿ ਸਕਦੇ ਹਾਂ। ਕਾਫੀ ਬਹੁਤ ਹੀ ਵੱਡੀ, ਦੇਖਣ ਨੂੰ ਤਾਂ ਸਮੁੰਦਰ ਹੀ ਲੱਗ ਰਿਹਾ ਪਰ ਇੱਕ ਲੇਕ ਸੀਗੀ ਜਿਹੜਾ ਬਹੁਤ ਹੀ ਖੂਬਸੂਰਤ ਨਜ਼ਾਰਾ।
ਆਹ ਰਿਵਰ ਹੈ, ਐਂ ਤੁਰਿਆ ਆਉਂਦਾ ਸ਼ੈਨਨ ਰਿਵਰ। ਸਾਰੀ ਜਗ੍ਹਾ ਤੇ ਤੁਹਾਨੂੰ ਪਾਣੀ ਨਜ਼ਰ ਦਿਖਦਾ, ਇਹ ਸਾਰੀ ਲੇਕ
ਲੇਕ ਲੇਕਸ ਬਣੀਆਂ।
ਜਿਵੇਂ ਆਹ ਆਹ ਵੱਡੀ ਲੇਕ ਹੈ ਸਭ ਤੋਂ ਇੱਥੇ।
ਇਹ ਕਨੈਕਟਡ ਨਹੀਂ ਹੈਗੀ, ਫਿਰ ਬਾਰਿਸ਼ ਨਾਲ ਇਕੱਠੀ ਹੋਈ ਪਾਣੀ।
ਇਹ ਗਲਾਸਨ ਲੇਕ ਹਾਊਸ Athlon ਦੇ ਵਿੱਚ ਪੈਂਦਾ, ਸੈਂਟਰ ਆਇਰਲੈਂਡ ਦੇ ਸੈਂਟਰ ਦੇ ਵਿੱਚ ਖੜੇ ਆ ਆਪਾਂ।
ਹਾਂਜੀ, ਤੇ ਗੁਰਪ੍ਰੀਤ ਵੀਰ ਜੀ ਨੇ ਪਹਿਲਾਂ ਵੀ
ਤੇ ਇੱਥੇ ਰਿਜ਼ੋਰਟ ਵੀ ਹੈਗਾ ਜੀ, ਤੇ ਨਾਲ ਨਜ਼ਾਰੇ ਤੁਸੀਂ ਦੇਖ ਲਓ।
ਬਹੁਤ ਵਧੀਆ ਹਵਾ ਬਹੁਤ ਵਧੀਆ।
Golf Course ਹੈਗਾ, ਲੇਕ ਹੈਗੀ ਹੈ ਸਾਰਾ।
ਤੇ ਚੀਮਾ ਬਾਈ ਜੀ ਹੋਣਾਂ ਦਾ ਵੀ ਧੰਨਵਾਦ ਜਿਹੜੇ ਲੈ ਕੇ ਆਏ ਸਾਨੂੰ ਇੱਥੇ। ਤੁਸੀਂ ਤੁਸੀਂ ਵੈਸੇ ਅੱਜ ਲੈ ਕੇ ਆਏ ਸਾਨੂੰ ਕਿ ਆਉਂਦੇ ਜਾਂਦੇ ਰਹਿੰਦੇ ਤੁਸੀਂ ਵੀ ਇੱਥੇ?
ਨਹੀਂ, ਮੈਂ ਆ- ਇੱਕ ਵਾਰ ਆਇਆ
ਪ੍ਰੀਤ ਭਾਜੀ
ਤੇ ਮੈਨੂੰ ਥੋੜਾ ਲੱਗਿਆ।
ਮੈਨੂੰ ਪਤਾ ਸੀਗਾ ਵੀ ਇੱਥੇ ਹੈਗਾ ਆ ਸਾਰਾ ਕੁਝ।
ਇੱਥੇ ਇਹੋ ਜਿਹਾ ਬਹੁਤ ਕੁਝ ਆਸ-ਪਾਸ ਹਰ ਜਗ੍ਹਾ ਤੇ ਮਿਲ ਜੂਗਾ।
ਹਾਂ, ਲੇਕ ਤੇ ਬਹੁਤ ਹੈਗੀਆਂ ਆਇਰਲੈਂਡ 'ਚ।
ਸੋ ਦੋਸਤੋ, ਇਹ ਸੀਗੀ ਸਾਡੀ ਅੱਜ ਦੀ Location Athlon ਦੇ ਵਿੱਚ। ਜੇਕਰ ਤੁਸੀਂ ਵੀ ਆਇਰਲੈਂਡ ਦੇ ਵਿੱਚ ਸਫ਼ਰ ਕਰਨ ਵਾਸਤੇ, ਆਪਣੀਆਂ ਛੁੱਟੀਆਂ ਮਨਾਉਣ ਵਾਸਤੇ ਆਏ ਹੋ ਤਾਂ Athlon ਜ਼ਰੂਰ ਜਾਣਾ। Athlon ਦੇ ਵਿੱਚ Hotel Hadsonbay ਜ਼ਰੂਰ ਵਿਜ਼ਿਟ ਕਰਿਓ। ਇੱਥੇ Golf Course, ਬੋਟਿੰਗ ਪੁਆਇੰਟ ਅਤੇ ਬਹੁਤ ਹੀ ਵਧੀਆ ਸਾਫ਼ ਸੁਥਰਾ ਵਾਤਾਵਰਨ ਹੈ। ਸੋ ਦੋਸਤੋ, ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।
ਜਿਸ ਤਰ੍ਹਾਂ ਕਿ ਤੁਸੀਂ ਪਹਿਲੀ ਵੀਡੀਓ ਨੂੰ ਬਹੁਤ ਜ਼ਿਆਦਾ ਮਾਣ, ਸਤਿਕਾਰ, ਪਿਆਰ ਦਿੱਤਾ, ਇਸੇ ਤਰ੍ਹਾਂ ਇਹਨਾਂ ਵੀਡੀਓ ਤੇ ਆਉਣ ਵਾਲੀ ਵੀਡੀਓ ਨੂੰ ਵੀ ਜਿਹੜਾ ਉਹ ਇਸੇ ਤਰ੍ਹਾਂ ਹੀ ਆਪਣੇ ਆਸ਼ੀਰਵਾਦ ਦੇ ਕੇ ਨਵਾਜਦੇ ਰਹੋ। ਸੋ ਮਿਲਦੇ ਹਾਂ ਜੀ ਨਵੀਆਂ ਲੋਕੇਸ਼ਨਾਂ ਦੇ ਉੱਤੇ, ਕਿਉਂਕਿ ਆਇਰਲੈਂਡ ਦੇ ਵਿੱਚ ਬਹੁਤ ਹੀ ਜ਼ਿਆਦਾ ਖੂਬਸੂਰਤ ਹੋਰ ਲੋਕੇਸ਼ਨਾਂ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ ਜਲਦ। ਤਦ ਤੱਕ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।